ਗੁਰੂ ਵਾਲਾ ਬਣੀਏ ਵੀਰ ਜੀ, ਨਸ਼ਿਆਂ ਨੂੰ ਛੱਡੀਏ ਵੀਰ ਜੀ। ਇੱਕ ਪਿਛਲੇ ਦਿਨੀਂ ਇੱਕ ਰੀਲ ਬੜੀ ਵਾਇਰਲ ਹੋਈ ਹੈ, ਦਾਸ ਨੇ ਗੱਲ ਕਹੀ ਹੈ। ਓਏ, ਆ ਜਿਹੜਾ ਬੇਸ ਆ ਰਿਹਾ ਘਟਾਓ ਇਹਨੂੰ, ਕਿਹੜੀ ਹੈ ਚੀਜ਼? ਇੱਕ ਰੀਲ ਵਾਇਰਲ ਹੋਈ ਹੈ, ਉਹ ਸਾਰੇ ਅਰਜੁਨ ਢਿੱਲੋਂ ਢਿੱਲੋਂ ਜਿਹੜਾ ਸਿੰਗਰ ਭਰਾ ਵੱਡਾ ਬਾਈ ਅਰਜੁਨ ਢਿੱਲੋਂ ਦੇ ਨਾਂ ਤੇ ਲਾਈ ਜਾਂਦੇ ਵੀ ਉਹ ਇਦਾਂ ਇਦਾਂ ਹੋਇਆ। ਇੱਕ ਨੇਪਾਲ ਦਾ ਗੁਰਸਿੱਖ ਬੰਦਾ, ਨੇਪਾਲ ਦਾ ਰਹਿਣ ਵਾਲਾ, ਸ਼੍ਰੀ ਸਾਹਿਬ ਪਾ ਕੇ ਤੇ ਦੁਨੀਆ ਨੂੰ ਸੁਨੇਹਾ ਦੇ ਰਿਹਾ ਹੈ, ਗੁਰੂ ਵਾਲਾ ਬਣੀਏ ਵੀਰ ਜੀ, ਨਸ਼ਿਆਂ ਨੂੰ ਛੱਡੀਏ ਵੀਰ ਜੀ। ਗੁਰੂ ਵਾਲਾ ਬਣੀਏ ਵੀਰ ਜੀ, ਨਸ਼ਿਆਂ ਨੂੰ ਛੱਡੀਏ ਵੀਰ ਜੀ। ਆ ਗੁਰੂ ਵਾਲਾ ਬਣੀਏ ਵੀਰ ਜੀ, ਨਸ਼ਿਆਂ ਨੂੰ ਛੱਡੀਏ ਵੀਰ ਜੀ। ਗੁਰੂ ਵਾਲਾ ਬਣੀਏ ਵੀਰ ਜੀ, ਨਸ਼ਿਆਂ ਨੂੰ ਛੱਡੀਏ ਵੀਰ ਜੀ। ਇੱਕ ਨੇਪਾਲ ਦਾ ਰਹਿਣ ਵਾਲਾ ਦਾੜ੍ਹਾ ਰੱਖ ਕੇ, ਦਸਤਾਰ ਸਜਾ ਕੇ, ਸ਼੍ਰੀ ਸਾਹਿਬ ਪਾ ਕੇ, ਗੁਰੂ ਦੀ ਮਰਿਆਦਾ 'ਚ ਰਹਿ ਕੇ ਭਲਿਆ ਲੋਕਾਂ ਸੱਚ ਦਾ ਸੁਨੇਹਾ ਦਿੰਦਾ ਦਿੰਦਾ ਰੱਬ ਨੂੰ ਪਾ ਗਿਆ। ਪਰ ਸਾਡੇ ਵਰਗੇ ਪੰਜਾਬੀ ਸਾਰੇ ਆਪਣੇ ਆਪਣੇ ਕੰਮਾਂ ਕਾਰਾਂ 'ਚ ਉਲਝ ਕੇ ਐਵੇਂ ਹੀ ਰਹਿ ਗਏ। ਪਰ ਮਹਾਰਾਜ, ਅੱਜ ਕੱਲ ਤੁਹਾਡੀਆਂ ਨਕਲਾਂ ਕਰ ਕਰਕੇ ਲੋਕ ਪੈਸੇ ਬਹੁਤ ਕਮਾ ਰਹੇ ਤੇ ਯਾਦ ਰੱਖਿਓ, ਇਹਨਾਂ ਦੇ ਨਾਂ ਤੇ ਕਮਾਇਆ ਹੋਇਆ ਪੈਸਾ ਤੁਹਾਡੀਆਂ ਕੁਲਾਂ ਰੋਲ ਦੂਗਾ, ਯਾਦ ਰੱਖਿਓ। ਸਰਕਾਰ ਕਹਿੰਦੇ ਆ ਨਾ ਵੀ ਉਹ ਨਿਰਾ ਕੈਂਸਰ ਹੈ, ਇਹਨਾਂ ਦੇ ਨਾਂ ਤੇ ਕਮਾਇਆ ਹੋਇਆ ਪੈਸਾ, ਚਾਹੇ ਉਹ ਉਹ ਟੂਲ ਟੈਕਸ ਤੇ ਖੜ ਕੇ ਕੋਈ ਨਾਟਕ ਕਰ ਰਿਹਾ, ਚਾਹੇ ਕੋਈ ਘਰਾਂ 'ਚ ਜਾ ਕੇ ਕਰ ਰਿਹਾ, ਤੇ ਸਰਕਾਰ ਉਹ ਕੈਂਸਰ ਪੈਦਾ ਕਰ ਰਿਹਾ ਆਪਣੇ ਬੱਚਿਆਂ ਲਈ, ਯਾਦ ਰੱਖਿਓ।
ਅਸੀਂ ਉਸ ਸੱਚੇ ਪਾਤਸ਼ਾਹ ਤੋਂ, ਉਸ ਮਾਲਕ ਤੋਂ ਬਹੁਤ ਖੁਸ਼ ਹੈ ਕਿ ਤੁਹਾਡੇ ਲੋਕਾਂ ਦੇ ਸਮਕਸ਼ ਤੁਸੀਂ ਆਪਣੇ ਮੂੰਹੋਂ ਆਪ ਕਹਿ ਰਹੇ ਹੋ ਕਿ ਕਿੰਨਰ ਸਮਾਜ ਨੂੰ ਇਸ ਪ੍ਰਕਾਰ ਦੇ ਨਾਲ ਬਦਨਾਮ ਕੀਤਾ ਜਾ ਰਿਹਾ, ਉਹਨਾਂ ਦਾ ਬਾਣਾ ਪਾ ਕੇ ਟੋਲ ਟੈਕਸ ਤੇ, ਰੇਲਵੇ ਸਟੇਸ਼ਨ ਤੇ ਔਰ ਜਿਹੋ ਜਿਹੀਆਂ ਥਾਵਾਂ 'ਤੇ ਆਪਾਂ ਜਾਂਦੇ ਆ, ਹਰ ਥਾਵਾਂ ਤੇ ਉਹ ਇੱਕ ਭੇਸ ਬਦਲ ਕੇ ਇਸ ਸਮਾਜ ਨੂੰ ਖਰਾਬ ਕਰ ਰਹੇ ਆ। ਲੇਕਿਨ ਤੁਸੀਂ ਆਪਣੇ ਮੂੰਹੋਂ ਕਹਿ ਰਹੇ ਹੋ, ਉਸ ਮਾਲਿਕ ਦਾ ਸ਼ੁਕਰ ਹੈ ਕਿ ਤੁਹਾਡੇ ਸਾਹਮਣੇ ਸੱਚਾਈ ਤਾਂ ਆਈ ਹੋਈ ਹੈ।
ਝੂਠਾ ਬੰਦਾ ਸੱਚ ਦਾ ਬੀਜ ਨਹੀਂ ਬੋ ਸਕਦਾ, ਝੂਠਾ ਬੰਦਾ ਸੱਚ ਦਾ ਬੀਜ ਨਹੀਂ ਬੋ ਸਕਦਾ, ਉਹ ਤਾੜੀ ਮਾਰ ਕੇ ਕੋਈ ਕਿੰਨਰ ਨਹੀਂ ਹੋ ਸਕਦਾ। ਬਾਬਾ ਜੀ, ਇਹ ਨਕਲੀ ਤਾੜੀ ਮਾਰ ਕੇ ਕੋਈ ਕਿੰਨਰ ਨਹੀਂ ਬਣ ਸਕਦਾ। ਸਿਆਣੇ ਕਹਿੰਦੇ ਆ ਵੀ ਝੋਨੇ ਦਾ ਰੰਗ ਪਰਾਲੀ ਵਿਖਾ ਦਿੰਦੀ ਹੈ, ਇਹਨਾਂ ਦੀ ਤੇ ਸ਼ਕਲਾਂ ਹੀ ਦੱਸ ਦਿੰਦੀਆਂ ਮਹਾਰਾਜ ਇਹ ਰੱਬ ਦੇ ਕਿੰਨੇ ਨੇੜੇ ਆ। ਇਹ ਤਾਂ ਸਾਨੂੰ ਦੇ ਕੇ ਜਾ ਰਹੇ ਆ ਤੇ ਦੂਜੇ ਕਹਿਣਗੇ ਦੇ ਦੇ ਦਸ ਰੁਪਏ, ਉਹ ਨਕਲੀ ਨੇ, ਯਾਦ ਰੱਖਿਓ, ਉਹ ਨਕਲੀ ਨੇ। ਤੇ ਨਕਲੀ ਬਾਹਲਾ ਬਾਹਲਾ ਚਿਰ ਨਹੀਂ ਚੱਲਦੇ ਹੁੰਦੇ, ਨਕਲੀ ਨੂੰ ਨਕਲੀ ਖਰੀਦਿਆ ਕਰਦੇ ਆ। ਤੇ ਬ੍ਰਾਂਡ ਭਾਵੇਂ ਮਹਿੰਗਾ ਹੀ ਹੋਵੇ, ਬ੍ਰਾਂਡ ਮਹਿੰਗਾ ਹੀ ਹੋਵੇ, ਥੱਲੇ ਆ ਜੀ।